ਆਮ ਆਦਮੀ ਪਾਰਟੀ ਦਾ ਪੁਰਾਣਾ ਭਮੱਕੜ ਤਰਨਤਾਰਨ ਦੇ ਵਿੱਚ ਆਪਣਿਆਂ ਦੇ ਹੀ ਖਿਲਾਫ ਚੋਣ ਲੜਨ ਦੇ ਲਈ ਉਤਰ ਆਇਆ ਤੇ ਉਹਨੇ ਇਹ ਕਹਿ ਦਿੱਤਾ ਕਿ ਨਾ ਮੈਂ ਵਿਕਾਂਗਾ, ਨਾ ਮੈਂ ਝੁਕਾਂਗਾ। ਤੇ ਇਹ ਵੀ ਕਿਹਾ ਕਿ ਬਹੁਤੇ ਗੁਰੂ ਘਰ ਦੇ ਵਿੱਚ ਸੌਹਾਂ ਖਾ ਕੇ ਕੋਈ ਕਈ ਅਹੁਦਿਆਂ ਪਿੱਛੇ ਵਿਕ ਗਏ ਨੇ ਤੇ ਕਈ ਗੱਡੀਆਂ ਪਿੱਛੇ ਵਿਕ ਗਏ ਨੇ। ਮੈਂ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਦੇ ਐਮਐਲਏ ਰਹੇ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਪੀਏ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰਾਂ ਦੀ, ਜਿਨ੍ਹਾਂ ਨੇ ਕਿ ਆਪਣੇ ਕਾਗਜ਼ ਭਰੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਲਈ। ਇਹ ਹੁਣ ਕਹਾਣੀ ਸਾਰੀ ਸ਼ੁਰੂ ਕਿੱਥੋਂ ਹੁੰਦੀ ਆ, ਉਹਦੇ ਤੇ ਗੱਲਬਾਤ ਜਿਹੜੀ ਹੈਗੀ ਆ ਉਹ ਕਰਦੇ ਆ। ਕਸ਼ਮੀਰ ਸਿੰਘ ਸੋਹਲ ਦੀ ਜਦ ਡੈਥ ਹੁੰਦੀ ਆ ਤਾਂ ਉਸ ਤੋਂ ਬਾਅਦ ਜ਼ਿਮਨੀ ਚੋਣ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ, ਤਾਂ ਤਰਨਤਾਰਨ ਦੇ ਵਿੱਚ ਬਹੁਤੇ ਚਿਹਰੇ ਜਿਹੜੇ ਨੇ ਉਹ ਸਰਗਰਮ ਹੁੰਦੇ ਨੇ। ਉਸ ਵੇਲੇ ਇਹੀ ਚਰਚਾ ਸੀ ਕਿ ਉਹਨਾਂ ਦੇ ਜੋ ਪੀਏ ਨੇ ਐਡਵੋਕੇਟ ਕੋਮਲਪ੍ਰੀਤ ਸਿੰਘ, ਉਹਨਾਂ ਨੂੰ ਟਿਕਟ ਜਿਹੜੀ ਆ ਉਹ ਦਿੱਤੀ ਜਾ ਸਕਦੀ ਆ ਜ਼ਿਮਨੀ ਚੋਣ ਦੇ ਲਈ। ਉਸ ਤੋਂ ਬਾਅਦ ਉੱਥੇ ਜਿਹੜੇ ਹੈਗੇ ਨੇ ਗੁਰਦੇਵ ਸਿੰਘ ਸੰਧੂ, ਗੁਰਦੇਵ ਸਿੰਘ ਸੰਧੂ ਨੇ ਵਾਈਸ ਚੇਅਰਮੈਨ ਨੇ ਜੰਗਲਾਤ ਵਿਭਾਗ ਪੰਜਾਬ ਦੇ, ਉਹ ਵੀ ਸਰਗਰਮ ਹੋਏ ਤੇ ਚਰਚਾ ਇਹ ਵੀ ਚੱਲੀ ਕਿ ਟਿਕਟ ਭਾਈ ਉਹਨਾਂ ਨੂੰ ਵੀ ਦਿੱਤੀ ਜਾ ਸਕਦੀ ਹੈ। ਪਰ ਭਾਈ ਇਹ ਆਮ ਆਦਮੀ ਪਾਰਟੀ ਆ, ਇਹ ਬਦਲਾਅ ਦੀ ਸਰਕਾਰ ਆ, ਕਿਹੜੇ ਵੇਲੇ ਕੈਸਾ ਬਦਲਾਅ ਪਾਰਟੀ ਦੇ ਵਿੱਚ ਕਦੋਂ ਆ ਜਾਏ ਇਸ ਚੀਜ਼ ਦਾ ਪਤਾ ਨਹੀਂ ਲੱਗਦਾ। ਤੇ ਵੈਸਾ ਹੀ ਬਦਲਾਅ ਫਿਰ ਤਰਨਤਾਰਨ ਹਲਕੇ ਦੇ ਵਿੱਚ ਆਇਆ। ਬਦਲਾਅ ਉਸ ਵੇਲੇ ਆਇਆ ਜਦ ਹਰਮੀਤ ਸਿੰਘ ਸੰਧੂ ਸੰਧੂ ਜੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ, ਉਹ ਛੜੱਪਾ ਮਾਰ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਹਲਕਾ ਇੰਚਾਰਜ ਤਰਨਤਾਰਨ ਦਾ ਲਾਇਆ ਜਾਂਦਾ। ਹਾਲਾਂਕਿ ਜਦੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਉਂਦੇ ਨੇ ਉਦੋਂ ਹੀ ਭਮੱਕੜ ਉਹ ਵਰਕਰ ਜਿਹੜੇ ਕਹਿ ਰਹੇ ਸੀ ਕਿ ਟਿਕਟ ਇਹਨੂੰ ਮਿਲੇ, ਟਿਕਟ ਆਹ ਵਰਕਰ ਨੂੰ ਮਿਲੇ, ਟਿਕਟ ਆਹ ਬਹੁਤ ਪੁਰਾਣਾ ਇਹਨੂੰ ਮਿਲੇ, ਉਹਨਾਂ ਨੇ ਉਦੋਂ ਹੀ ਕੰਨ ਖੜੇ ਕਰ ਲਏ ਕਿ ਭਾਈ ਆਹ ਹੋ ਕੀ ਗਿਆ, ਇਹ ਤਾਂ ਜੱਗੋਂ ਤੇਰਵੀਂ ਹੋ ਗਈ ਲੱਗਦੀ ਆ। ਤਾਂ ਫਿਰ ਉਸ ਵੇਲੇ ਇੱਕ ਵਿਰੋਧਤਾ ਸ਼ੁਰੂ ਹੁੰਦੀ ਆ। ਉਸ ਵਿਰੋਧਤਾ ਦੇ ਦੌਰਾਨ ਇੱਕ ਇਕੱਠ ਵੀ ਗੁਰੂ ਘਰ ਦੇ ਵਿੱਚ ਜਿਹੜਾ ਹੁੰਦਾ, ਸ਼ਾਇਦ ਉਹ ਤੁਸੀਂ ਉਸ ਦੀਆਂ ਤਸਵੀਰਾਂ, ਉਸ ਦੀਆਂ ਵੀਡੀਓਜ਼ ਦੇਖੀਆਂ ਹੋਣ। ਉਸ ਦੇ ਵਿੱਚ ਬਹੁਤ ਵੱਡੇ ਇਲਜ਼ਾਮ ਹਰਮੀਤ ਸੰਧੂ ਹੋਰਾਂ ਤੇ ਲਾਏ ਜਾਂਦੇ ਨੇ, ਜਿਨ੍ਹਾਂ ਜਿਹੜੇ ਉਸ ਵੇਲੇ ਇਕੱਠ ਦੇ ਵਿੱਚ ਸ਼ਾਮਲ ਹੋਏ ਸੀ। ਉਹਨਾਂ ਦੇ ਵੱਲੋਂ ਨਸ਼ਾ ਤਸਕਰੀ ਤੱਕ ਦੇ ਇਲਜ਼ਾਮ ਜਿਹੜੇ ਲਾਏ ਜਾਂਦੇ ਨੇ ਤੇ ਹੋਰ ਬਹੁਤ ਵੱਡੇ ਵੱਡੇ ਇਲਜ਼ਾਮ ਜਿਹੜੇ ਹੈਗੇ ਨੇ ਉਹ ਲਾਏ ਜਾਂਦੇ ਨੇ ਕਿ ਪਿਛਲੀ ਵਾਰ ਅਸੀਂ ਇਸੇ ਹੀ ਹਰਮੀਤ ਸੰਧੂ ਨੂੰ ਜਿਹੜਾ ਹੈਗਾ ਉਹ ਹਰਾਇਆ ਆ ਤੇ ਹਰਮੀਤ ਸੰਧੂ ਨੂੰ ਪਾਰਟੀ ਦੇ ਵਿੱਚ ਨਹੀਂ ਲੈਣਾ ਚਾਹੀਦਾ ਸੀ। ਤੇ ਇੱਥੋਂ ਤੱਕ ਵੀ ਕਿਹਾ ਜਾਂਦਾ ਕਿ ਹਰਮੀਤ ਸੰਧੂ ਨੂੰ ਪਾਰਟੀ ਦੇ ਵਿੱਚ ਤਾਂ ਲਿਆ, ਪਰ ਹਰਮੀਤ ਸੰਧੂ ਨੂੰ ਟਿਕਟ ਜਿਹੜੀ ਆ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਨਹੀਂ ਮਿਲਣੀ ਚਾਹੀਦੀ। ਪਰ ਭਾਈ ਹੁਣ ਜਦੋਂ ਇਹ ਅਕਸਰ ਦੇਖਿਆ ਇਤਿਹਾਸ ਰਿਹਾ ਆਮ ਆਦਮੀ ਪਾਰਟੀ ਦਾ ਕਿ ਜਿੱਥੇ ਵੀ ਜ਼ਿਮਨੀ ਜਿੱਥੇ ਵੀ ਕਿਤੇ ਜ਼ਿਮਨੀ ਚੋਣ ਦੇ ਵਿੱਚ ਨਵਾਂ ਉਮੀਦਵਾਰ ਕਿਸੇ ਨਾ ਕਿਸੇ ਹੋਰ ਪਾਰਟੀ ਦੇ ਪਾਰਟੀ ਤੋਂ ਨਵਾਂ ਕੋਈ ਲੀਡਰ ਜਿਹੜਾ ਆਉਂਦਾ ਤਾਂ ਫਿਰ ਉਹਨੂੰ ਹਲਕਾ ਇੰਚਾਰਜ ਲਾਇਆ ਜਾਂਦਾ। ਮਤਲਬ ਸਿੱਧੇ ਤੌਰ ਤੇ ਇਹ ਕਹਿ ਲਈਏ ਕਿ ਭਾਈ ਟਿਕਟ ਦੇਣ ਦੇ ਲਈ ਹੀ ਉਹਨੂੰ ਜਿਹੜਾ ਹੈਗਾ ਉਹ ਲਿਆਂਦਾ ਜਾਂਦਾ। ਹੋ ਸਕਦਾ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੀ ਉੱਪਰਲੀ ਲੀਡਰਸ਼ਿਪ ਨੂੰ ਇਹ ਲੱਗਿਆ ਹੋਵੇ ਕਿ ਭਾਈ ਸਾਡੇ ਤਰਨਤਾਰਨ ਦੇ ਵਿੱਚ ਹਰਮੀਤ ਸੰਧੂ ਤੋਂ ਚੰਗਾ ਲੀਡਰ ਨਹੀਂ ਆ ਜਾਂ ਹਰਮੀਤ ਸੰਧੂ ਤੋਂ ਉੱਚੇ ਕੱਦ ਦਾ ਜਿਹੜਾ ਹੈਗਾ ਕੋਈ ਲੀਡਰ ਨਹੀਂ ਆ, ਤਾਂ ਫਿਰ ਇੱਥੇ ਤਾਂ ਵੱਡਾ ਸਵਾਲ ਆਮ ਆਦਮੀ ਪਾਰਟੀ ਤੇ ਖੁਦ ਤੇ ਵੀ ਖੜਾ ਹੁੰਦਾ ਕਿ ਭਾਈ ਉਸੇ ਹਰਮੀਤ ਸੰਧੂ ਨੂੰ ਤੁਸੀਂ ਹਰਾਇਆ ਤੇ ਕੀ ਤਿੰਨ ਸਾਲਾਂ ਦੇ ਵਿੱਚ ਆਪਣਾ ਇੰਨਾ ਵੀ ਪ੍ਰਭਾਵ ਨਹੀਂ ਬਣਾ ਸਕੇ ਕਿ ਉਹ ਹਰਮੀਤ ਸੰਧੂ ਨੂੰ ਦੁਬਾਰਾ ਤੁਹਾਨੂੰ ਲੈਣਾ ਪਿਆ ਤਾਂ ਜੋ ਤੁਸੀਂ ਕਿਤੇ ਜਿਹੜੀ ਹੈਗੀ ਆ ਉਹ ਇਹ ਚੋਣ ਨਾ ਹਾਰ ਜਾਵੋ।
ਹੁਣ ਵੱਡੇ ਸਵਾਲ ਇਹ ਵੀ ਨੇ ਕਿ ਉਹਨਾਂ ਵੇਲਿਆਂ ਦੇ ਵਿੱਚ ਹੋਰ ਵੀ ਕਈ ਚਿਹਰੇ ਸੀ, ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰੀ ਸੀ ਜੋ ਵਿਰੋਧ ਕਰਦੇ ਨਜ਼ਰ ਆਏ ਸੀ ਕਿ ਭਾਈ, ਤੇ ਇੱਥੋਂ ਤੱਕ ਵੀ ਕਹਿ ਦਿੱਤਾ ਸੀ ਕਿ ਅਸੀਂ ਇਹ ਤਰਨਤਾਰਨ ਦੀ ਜ਼ਿਮਨੀ ਚੋਣ ਲੜਾਂਗੇ ਜ਼ਰੂਰ, ਪਾਰਟੀ ਟਿਕਟ ਦੇਵੇ ਨਾ ਦੇਵੇ, ਤੇ ਜਿੱਤ ਕੇ ਜਿਹੜੀ ਹੈਗੀ ਆ ਗੀ ਜਿੱਤ ਵੀ ਉਹ ਸੀਟ ਵੀ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਜਿਹੜੀ ਆ ਉਹ ਪਾਵਾਂਗੇ। ਤੇ ਉੱਥੇ ਮੈਨੂੰ ਲੱਗਦਾ ਜਿੰਨਾ ਇਕੱਠ ਇਹਨਾਂ ਦੇ ਇਹਨਾਂ ਦੇ ਨਾਲ ਸੀ, ਉਹ ਸਭ ਇਕੱਠ ਨੇ ਜਿਹੜੀ ਹੈਗੀ ਆ ਉਹ ਹੱਲਾਸ਼ੇਰੀ ਦਿੱਤੀ ਸੀ ਕਿ ਭਾਈ ਇਸ ਤਰ੍ਹਾਂ ਦੇ ਨਾਲ ਹੀ ਹੋਵੇਗਾ, ਜਿਨ੍ਹਾਂ ਦੇ ਵਿੱਚੋਂ ਗੁਰਦੇਵ ਸੰਧੂ ਹੋਰੀ ਵੀ ਇੱਕ ਸੀ ਜੋ ਵਾਈਸ ਚੇਅਰਮੈਨ ਨੇ, ਤੇ ਜਿਨ੍ਹਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਦਾਅਵਾ ਕੀਤਾ ਜਾ ਰਿਹਾ ਸੀ ਕਿ ਭਾਈ ਤਰਨਤਾਰਨ ਦੀ ਜ਼ਿਮਨੀ ਚੋਣ ਜਿਹੜੀ ਆ ਉਹ ਸਾਡੇ ਹਿੱਸੇ ਆ ਸਕਦੀ ਆ। ਪਰ ਹੁੰਦਾ ਕਿ ਉਸ ਤੋਂ ਬਾਅਦ ਟਿਕਟ ਹਰਮੀਤ ਸੰਧੂ ਹੋਰਾਂ ਨੂੰ ਮਿਲਦੀ ਆ ਤੇ ਅੰਦਰ ਖਾਤੇ ਜਿਹੜੀ ਲੜਾਈ ਆ, ਅੰਦਰ ਖਾਤੇ ਜਿਹੜੀ ਟਿਕਟ ਨੂੰ ਲੈ ਕੇ ਚਰਚਾ ਚੱਲਦੀ ਰਹਿੰਦੀ ਆ, ਅੰਦਰ ਖਾਤੇ ਜਿਹੜੀ ਆਪਸ ਦੇ ਵਿੱਚ ਗੁੱਟਬੰਦੀ ਆ, ਉਹ ਤਾਂ ਸੁਭਾਵਿਕ ਤੌਰ ਤੇ ਸੀ ਜਿਹੜੀ ਕਿ ਟਿਕਟ ਤੋਂ ਬਾਅਦ ਵੀ ਬਣੀ। ਤੇ ਫਿਰ ਟਿਕਟ ਤੋਂ ਬਾਅਦ ਉਹ ਗਰੁੱਪ ਜਿਹੜਾ ਬਾਗੀ ਹੋਇਆ ਸੀ, ਉਹ ਗਰੁੱਪ ਜਿਹੜਾ ਇਹ ਕਹਿੰਦਾ ਸੀ ਕਿ ਹਰਮੀਤ ਸੰਧੂ ਨੂੰ ਟਿਕਟ ਨਹੀਂ ਮਿਲਣੀ ਚਾਹੀਦੀ, ਆਮ ਆਦਮੀ ਪਾਰਟੀ ਦੇ ਵੱਲੋਂ ਬਹਿਲਾਇਆ ਗਿਆ, ਫੁਸਲਾਇਆ ਗਿਆ, ਉਹਦੇ ਨਾਲ ਗੱਲਬਾਤ ਜਿਹੜੀ ਆ ਕੀਤੀ ਗਈ। ਹੋ ਸਕਦਾ ਕਿ ਅੰਦਰ ਖਾਤੇ ਕੁਝ ਮੀਟਿੰਗਾਂ ਵੀ ਹੋਈਆਂ ਹੋਣ। ਕਿਉਂ? ਕਿਉਂਕਿ ਇਸ ਗੱਲ ਦਾ ਦਾਅਵਾ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰੀ ਕਰਦੇ ਨੇ। ਉਹ ਸਾਫ਼ ਤੇ ਸਪਸ਼ਟ ਤੌਰ ਤੇ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਭਾਈ ਮੈਨੂੰ ਵੀ ਬਹੁਤ ਲਾਲਚ ਦਿੱਤੇ ਗਏ, ਅਹੁਦਿਆਂ ਦੇ ਲਾਲਚ ਤੇ ਹੋਰ ਬੜੇ ਤਰ੍ਹਾਂ ਦੇ ਲਾਲਚ ਦਿੱਤੇ ਗਏ, ਤੇ ਇੱਥੋਂ ਤੱਕ ਕਿਹਾ ਗਿਆ ਕਿ ਤੁਸੀਂ ਬੈਠ ਜਾਓ, ਆਹ ਮਿਲ ਜੂ, ਆਹ ਮਿਲ ਜੂ, ਪਰ ਉਹ ਕਹਿੰਦੇ ਮੈਂ ਕੁਝ ਨਹੀਂ ਲਿਆ। ਤੇ ਉਸ ਵੇਲੇ ਜਿਹੜੇ ਇਕੱਠ ਦੇ ਵਿੱਚ ਨਾਲ ਸ਼ਾਮਲ ਸੀ, ਪਰ ਅੱਜ ਉਹ ਆਮ ਆਦਮੀ ਪਾਰਟੀ ਦੇ ਨਾਲ ਭਾਵੇਂ ਨੇ ਤੇ ਨਾਲੇ ਨਾਲ ਹਰਮੀਤ ਸੰਧੂ ਦੇ ਨਾਲ ਵੀ ਫਿਰਦੇ ਨੇ, ਤਾਂ ਉਹਨਾਂ ਨੂੰ ਵੀ ਉਹਨਾਂ ਨੇ ਸਾਫ਼ ਤੌਰ ਤੇ ਜਿਹੜਾ ਹੈਗਾ ਐਡਵੋਕੇਟ ਕੋਮਲਪ੍ਰੀਤ ਹੋਰਾਂ ਨੇ ਬਿਨਾਂ ਨਾਮ ਲੈਂਦੇ ਨਿਸ਼ਾਨਾ ਉਹਨਾਂ ਦੇ ਉੱਪਰ ਹੀ ਸਾਧਿਆ। ਇੱਥੋਂ ਤੱਕ ਕਹਿ ਦਿੱਤਾ ਕਿ ਬਹੁਤੇ ਗੁਰੂ ਘਰਾਂ ਦੇ ਵਿੱਚ ਸਹੁੰ ਖਾ ਕੇ ਅਹੁਦਿਆਂ ਦੇ ਨਾਮ ਤੇ ਵਿਕ ਗਏ, ਗੁਰੂ ਘਰਾਂ ਦੇ ਵਿੱਚ ਸਹੁੰ ਖਾ ਕੇ ਜਿਹੜੇ ਨੇ ਉਹ ਗੱਡੀਆਂ ਦੇ ਨਾਮ ਦੇ ਉੱਪਰ ਵਿਕ ਗਏ। ਤਾਂ ਫਿਰ ਹੁਣ ਉਹ ਕਿਹੜੇ ਨੇ? ਉਹ ਭਾਈ ਤੁਸੀਂ ਉਹ ਇਕੱਠ ਦੇਖ ਲਵੋ। ਹਰਮੀਤ ਸੰਧੂ ਜਦੋਂ ਸ਼ਾਮਲ ਹੁੰਦੇ ਨੇ ਤਾਂ ਉਸ ਵੇਲੇ ਇੱਕ ਬਾਗੀ ਇਕੱਠ ਹੋਇਆ ਸੀ, ਉਹਦੇ ਵਿੱਚ ਦੇਖ ਲਓ, ਤੇ ਉਹਨਾਂ ਬਾਗੀ ਇਕੱਠ ਦੇ ਵਿੱਚੋਂ ਜਿਹੜੇ ਅੱਜ ਹਰਮੀਤ ਸੰਧੂ ਦੇ ਨਾਲ ਫਿਰਦੇ ਨੇ, ਸੁਭਾਵਿਕ ਤੌਰ ਤੇ ਐਡਵੋਕੇਟ ਕੋਮਲਪ੍ਰੀਤ ਸਿੰਘ ਦਾ ਨਿਸ਼ਾਨਾ ਉਹਨਾਂ ਦੇ ਉੱਪਰ ਹੀ ਜਿਹੜਾ ਹੈਗਾ ਉਹ ਹੋਣਾ ਆ। ਤਾਂ ਫਿਰ ਹੁੰਦਾ ਕੀ ਆ, ਕੋਮਲਪ੍ਰੀਤ ਕਹਿੰਦੇ ਨੇ ਕਿ ਭਾਈ ਮੈਂ ਜੋ ਕਿਹਾ ਸੀ ਅੱਜ ਵੀ ਉਸ ਦੇ ਉੱਪਰ ਖੜਾ ਆ, ਤੇ ਮੇਰੇ ਵੱਲੋਂ ਜਿਹੜੇ ਹੈਗੇ ਨੇ ਕਾਗਜ਼ ਆਪਣੇ ਭਰ ਦਿੱਤੇ ਗਏ ਨੇ, ਤੇ ਜੇਕਰ ਇਹੀ ਇਸੇ ਹੀ ਹਰਮੀਤ ਸੰਧੂ ਹੋਰਾਂ ਨੂੰ ਆਜ਼ਾਦ ਤੌਰ ਤੇ ਤਰਨਤਾਰਨ ਦੇ ਲੋਕ ਜਿਤਾਉਂਦੇ ਨੇ ਤਾਂ ਫਿਰ ਉਹ ਜਿੱਤ ਮੇਰੇ ਹਿੱਸੇ ਕਿਉਂ ਨਹੀਂ ਪੈ ਸਕਦੀ? ਤੇ ਵੀ ਕਹਿੰਦੇ ਨੇ ਕਿ ਭਾਈ ਤਰਨਤਾਰਨ ਵਾਲੇ ਜਿਹੜੇ ਨੇ ਉਹ ਜਿਹੜੇ ਹੈਗੇ ਨੇ ਹਰਾ ਸਕਦੇ ਨੇ, ਤੇ ਮੇਰੀ ਮੈਨੂੰ ਜਿਹੜੀ ਹੈਗੀ ਜਿੱਤ ਮੇਰੀ ਜਿਹੜੀ ਆ ਉਹ ਸੁਭਾਵਿਕ ਤੌਰ ਤੇ ਹੋ ਸਕਦਾ, ਮਤਲਬ ਆਪਦੀ ਜਿੱਤ ਦਾ ਦਾਅਵਾ ਕਰਦੇ ਨਜ਼ਰ ਆਏ, ਕਿਹਾ ਕਿ ਅਸੀਂ ਤਿੰਨ ਸਾਲਾਂ ਦੇ ਵਿੱਚ ਕੰਮ ਕੀਤੇ ਨੇ। ਉਹਨਾਂ ਨੇ ਉਹ ਇਹ ਵੀ ਕਹਿੰਦੇ ਨਜ਼ਰ ਆਏ ਕਿ ਤਿੰਨ ਸਾਲਾਂ ਦੇ ਵਿੱਚ ਹੋ ਸਕਦਾ ਸਾਡੇ ਕੁਝ ਕੰਮ ਰਹਿ ਗਏ ਹੋਣ ਜਿਹੜੇ ਅਸੀਂ ਨਹੀਂ ਕਰ ਸਕੇ। ਕਹਿੰਦੇ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਕੰਮ ਕੀਤੇ ਨੇ, ਪਰ ਇੱਕ ਵੱਡੀ ਗੱਲ ਉਹ ਕਹਿੰਦੇ ਨਜ਼ਰ ਆਏ। ਉਹ ਵੱਡੀ ਗੱਲ ਕਿਹੜੀ ਸੀ? ਉਹ ਕਹਿੰਦੇ ਨੇ ਕਿ ਅਸੀਂ ਸਭ ਕੁਝ ਕੀਤਾ ਪਰ ਅਸੀਂ ਨਸ਼ਾ ਨਹੀਂ ਵਿਕਾਇਆ। ਹੁਣ ਇਹ ਭਾਈ ਸਵਾਲੀਆ ਚਿੰਨ੍ਹ। ਹੁਣ ਇਹ ਨਿਸ਼ਾਨਾ ਦੇਖ ਲਓ ਕਿੱਧਰ ਵੱਲ ਆ, ਕਿ ਸੁਭਾਵਿਕ ਤੌਰ ਤੇ ਵੋਟਾਂ ਦੇ ਵਿੱਚ ਬੰਦਾ ਨਿਸ਼ਾਨੇ ਉਹਨਾਂ ਵੱਲ ਹੀ ਲਾਉਂਦਾ ਹੁੰਦਾ ਜਿਹੜੇ ਵਿਰੋਧੀ ਖੜੇ ਹੋਣ। ਹੁਣ ਵਿਰੋਧੀ ਤੌਰ ਤੇ ਕਾਂਗਰਸ ਦੇ ਉਮੀਦਵਾਰ ਵੱਲ ਤੁਸੀਂ ਝਾਤ ਮਾਰ ਲਵੋ, ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਲ ਝਾਤ ਮਾਰ ਲਵੋ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵੱਲ ਝਾਤ ਮਾਰ ਲਵੋ ਤੇ ਜਿਹੜੇ ਹੈਗੇ ਨੇ ਪੰਥਕ ਉਮੀਦਵਾਰ ਮਨਦੀਪ ਸਿੰਘ ਖਾਲਸਾ ਨੇ ਉਹਨਾਂ ਵੱਲ ਝਾਤ ਮਾਰ ਲਓ। ਜੇ ਤੁਹਾਨੂੰ ਲੱਗਦਾ ਇਹ ਨਿਸ਼ਾਨਾ ਕਿਹਦੇ ਤੇ ਲਾਇਆ ਹੋ ਸਕਦਾ, ਕਿਉਂਕਿ ਸਰੋਤੇ ਆਪ ਜਿਹੜੇ ਆ ਬਹੁਤ ਸਿਆਣੇ, ਤਾਂ ਇਹ ਸਵਾਲ ਸਰੋਤਿਆਂ ਦੇ ਲਈ ਆ ਕਿ ਨਿਸ਼ਾਨਾ ਉਹਨਾਂ ਦੇ ਵੱਲੋਂ ਜਿਹੜਾ ਹੈਗਾ ਉਹ ਛੱਡਿਆ ਜਾਂਦਾ ਹੈ। ਤੇ ਆਪਦੀ ਸਰਕਾਰ ਤੇ ਵੱਡੇ ਸਵਾਲ ਇਹ ਵੀ ਖੜੇ ਕੀਤੇ ਗਏ ਕਿ ਭਾਈ ਵਾਸ਼ਿੰਗ ਪਾਊਡਰ ਵੀ ਖਰੀਦ ਲਿਆ ਸਾਡੀ ਸਰਕਾਰ ਨੇ ਤੇ ਸਾਡੀ ਸਰਕਾਰ ਨੇ ਵਾਸ਼ਿੰਗ ਮਸ਼ੀਨ ਜਿਹੜੀ ਉਹ ਵੀ ਖਰੀਦੀ ਹੋਈ ਹੈ। ਵਾਸ਼ਿੰਗ ਮਸ਼ੀਨ ਦੇ ਵਿੱਚ ਉਮੀਦਵਾਰ ਨੂੰ ਪਾਇਆ, ਵਾਸ਼ਿੰਗ ਪਾਊਡਰ ਦੇ ਨਾਲ ਧੋਤਾ ਤੇ ਉਸ ਤੋਂ ਬਾਅਦ ਬਾਹਰ ਕੱਢ ਲਿਆ। ਕਿਉਂ? ਕਿਉਂਕਿ ਜਿਹੜਾ ਪਹਿਲਾਂ ਦਾਗਾਂ ਵਾਲਾ ਸੀ ਉਹ ਸਾਡੀ ਪਾਰਟੀ ਦੇ ਵਿੱਚ ਆਇਆ ਤੇ ਬੇਦਾਗ ਹੋ ਗਿਆ। ਸਾਰੇ ਦਾਗ ਜਿਹੜੇ ਹੈਗੇ ਨੇ ਉਹ ਜਿਹੜੇ ਨੇ ਉਹ ਧੋਤੇ ਗਏ। ਤਾਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਉਹ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰਾਂ ਨੇ ਲਾਏ। ਪਰ ਇੱਕ ਗੱਲ ਹੋਰ ਹੈ, ਉਹ ਖੜੇ ਜ਼ਰੂਰ ਆਜ਼ਾਦ ਤੌਰ ਤੇ ਹੋਏ ਨੇ, ਭਾਵੇਂ ਉਹਨਾਂ ਦੇ ਜੋ ਬੈਨਰ ਨੇ, ਪੋਸਟਰ ਨੇ, ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਨਾਮੋ ਨਿਸ਼ਾਨ ਨਹੀਂ। ਉਹ ਜਿੰਨੇ ਕੁ ਮੇਰੇ ਸਾਹਮਣੇ ਆਏ ਨੇ, ਹੋ ਸਕਦਾ ਕਿ ਕੋਈ ਪੋਸਟਰ ਐਸੇ ਹੋਣ ਜਿਨ੍ਹਾਂ ਦੇ ਵਿੱਚ ਹੋਵੇ, ਪਰ ਜਿੰਨੇ ਕੁ ਪੋਸਟਰ ਸਾਡੇ ਸਾਹਮਣੇ ਆਏ ਨੇ ਰੀਲਾਂ ਦੇ ਜ਼ਰੀਏ ਜਿਵੇਂ ਵੀ ਅਸੀਂ ਦੇਖੇ ਨੇ, ਉਹਦੇ ਵਿੱਚ ਨਾਮੋ ਨਿਸ਼ਾਨ ਨਜ਼ਰ ਨਹੀਂ ਆਉਂਦਾ। ਉਹਦੇ ਵਿੱਚ ਜਿਹੜਾ ਹੈਗਾ ਆ ਉਹ ਕਸ਼ਮੀਰ ਸਿੰਘ ਸੋਹਲ ਜਿਹੜੇ ਨੇ ਐਮਐਲਏ ਰਹੇ ਨੇ, ਉਹਨਾਂ ਦੀ ਤਸਵੀਰ ਜ਼ਰੂਰ ਜਿਹੜੀ ਨਜ਼ਰ ਆਉਂਦੀ ਹੈ। ਹਾਲਾਂਕਿ ਇੱਕ ਗੱਲ ਹੋਰ ਵੀ ਜ਼ਰੂਰ ਆ, ਕੋਮਲਪ੍ਰੀਤ ਸਿੰਘ ਨੇ ਆਪਣੀ Facebook ਪ੍ਰੋਫਾਈਲ ਦੇ ਉੱਪਰੋਂ ਯੂਥ ਵਿੰਗ ਦੇ ਸ਼ਾਇਦ ਉਹ ਕੋਈ ਨਾ ਕੋਈ ਅਹੁਦੇਦਾਰ ਜਿਹੜੇ ਹੈਗੇ ਰਹੇ ਨੇ, ਤਾਂ ਉਹ ਉਹਨਾਂ ਦੇ ਮਗਰ ਆਪ ਲਿਖਿਆ ਹੋਇਆ ਆਮ ਆਦਮੀ ਪਾਰਟੀ, ਉਹ ਹਾਲਾਂਕਿ ਹਾਲੇ ਤੱਕ ਜਿਹੜਾ ਹੈਗਾ ਉਹਨਾਂ ਨੇ ਨਹੀਂ ਮਿਟਾਇਆ, ਉਹ ਜ਼ਰੂਰ ਹਾਲੇ ਤੱਕ ਲਿਖਿਆ ਹੋਇਆ। ਤੇ ਇੱਕ ਗੱਲ ਹੋਰ, ਉਹਨਾਂ ਦਾ ਪੋਸਟਰ ਦੀ ਜੇ ਦਿੱਖ ਦੇਖੀਏ ਤਾਂ ਉਹਨਾਂ ਦੇ ਪੋਸਟਰ ਦੀ ਇੱਕ ਦਿੱਖ ਜਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਪੋਸਟਰਾਂ ਦੀ ਆ ਉਸੇ ਤਰ੍ਹਾਂ ਦੀ ਦਿੱਖ ਆ, ਭਾਵ ਉਹੀ ਕਲਰ ਜਿਹੜੇ ਹੈਗੇ ਨੇ ਵਰਤੇ ਗਏ ਨੇ। ਤੇ ਇੱਕ ਉਹਨਾਂ ਦਾ ਜੋ ਉਹਨਾਂ ਦੇ ਵੱਲੋਂ ਆਵਾਜ਼ ਮਾਰੀ ਗਈ ਆ, ਉਹ ਆਵਾਜ਼ ਉਹਨਾਂ ਦੀ ਦਿਲ ਖਿੱਚਵੀਂ ਆ। ਨਾਰਾ ਕਿਹੜਾ ਦਿੱਤਾ ਗਿਆ? ਉਹਨਾਂ ਦਾ ਨਾਰਾ ਆ ਆਪ ਦਾ ਸਨਮਾਨ ਵਰਕਰ ਦੀ ਪਹਿਚਾਣ। ਭਾਵ ਕਿਤੇ ਨਾ ਕਿਤੇ ਹਾਲੇ ਵੀ ਉਹ ਆਪ ਤੋਂ ਪੂਰੀ ਤਰ੍ਹਾਂ ਦੇ ਨਾਲ ਵੱਖ ਜਾਂ ਪੂਰੀ ਤਰ੍ਹਾਂ ਦੇ ਨਾਲ ਬਾਗੀ ਨਹੀਂ ਦੇਖੇ ਜਾ ਸਕਦੇ। ਆਪ ਦਾ ਸਨਮਾਨ ਵਰਕਰ ਦੀ ਪਹਿਚਾਣ, ਇਹ ਨਾਰਾ ਲੈ ਕੇ ਹਾਲੇ ਵੀ ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ। ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਭਾਈ ਕਿੰਨੀ ਕੁ ਵੋਟ ਜਿਹੜੀ ਹੈਗੀ ਆ ਉਹ ਪੈਂਦੀ ਆ ਕੋਮਲਪ੍ਰੀਤ ਸਿੰਘ ਹੋਰਾਂ ਨੂੰ। ਤੇ ਇੱਥੇ ਗੱਲ ਹੋਰ ਦੱਸ ਦੇਵਾਂ ਕਿ ਗੁਰਦੇਵ ਸੰਧੂ ਹੋਰਾਂ ਨੂੰ ਪਹਿਲਾਂ ਬਾਗੀ ਸੁਰ ਉਹਨਾਂ ਦੇ ਦੇਖੇ ਗਏ, ਪਰ ਹੁਣ ਜਦੋਂ ਉਹਨਾਂ ਦੀ ਪ੍ਰੋਫਾਈਲ ਪਿਛਲੇ ਦਿਨਾਂ ਦੇ ਵਿੱਚ ਅਸੀਂ ਫਰੋਲੀ ਜਾਂ ਹੁਣ ਅਸੀਂ ਉਹਨਾਂ ਦੀ ਪ੍ਰੋਫਾਈਲ ਜਿਹੜੀ ਹੈ ਫਰੋਲੀ, ਤਾਂ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟਾਂ ਮੰਗਦੇ ਨਜ਼ਰ ਆਉਂਦੇ ਨੇ। ਭਾਵ ਸਿੱਧੇ ਤੌਰ ਤੇ ਹਰਮੀਤ ਸੰਧੂ, ਜਿਨ੍ਹਾਂ ਦੀ ਖਿਲਾਫਤ ਉਹਨਾਂ ਦੇ ਵੱਲੋਂ ਕੀਤੀ ਗਈ ਸੀ, ਜਿਨ੍ਹਾਂ ਬਾਰੇ ਪਤਾ ਨਹੀਂ ਕੀ ਕੁਝ ਉਹਨਾਂ ਦੇ ਵੱਲੋਂ ਮੀਡੀਆ ਦੇ ਵਿੱਚ ਕਿਹਾ ਗਿਆ ਸੀ, ਹੁਣ ਉਹਨਾਂ ਦੇ ਲਈ ਵੋਟਾਂ ਮੰਗਦੇ ਨਜ਼ਰ ਆਉਂਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਲਈ ਵੋਟਾਂ ਮੰਗ ਰਹੇ ਨੇ ਤੇ ਹਰਮੀਤ ਸੰਧੂ ਜਿਹੜੇ ਆਮ ਆਦਮੀ ਪਾਰਟੀ ਦੇ ਭਾਈ ਕੈਂਡੀਡੇਟ ਨੇ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਫਿਰ ਸੁਭਾਵਿਕ ਤੌਰ ਤੇ ਹਰਮੀਤ ਸੰਧੂ ਦੇ ਲਈ ਵੋਟਾਂ ਮੰਗਦੇ ਹੀ ਨਜ਼ਰ ਆਉਂਦੇ ਨੇ। ਤੇ ਤਿੱਖੇ ਨਿਸ਼ਾਨੇ ਕੋਮਲਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਹੜੇ ਹੈਗੇ ਆ ਉਹ ਛੱਡੇ ਗਏ ਨੇ। ਤੇ ਇੱਥੋਂ ਤੱਕ ਕਿਹਾ ਗਿਆ ਕਿ ਇੱਕ ਆਵਾਜ਼ ਮਾਰੀ ਗਈ ਆ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ। ਉਹ ਆਵਾਜ਼ ਇਹ ਆ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮਾਰੀ ਆ ਤੇ ਆਪਦੀ ਪਾਰਟੀ ਤੇ ਸਵਾਲ, ਆਪ ਸਰਕਾਰ ਤੇ ਸਵਾਲ ਖੜਾ ਕੀਤਾ ਕਿ ਕਈ ਕਿਨਾਰੇ ਇਹਨਾਂ ਨੇ ਲਾਏ ਨੇ, ਕਈ ਖੁੰਝੇ ਇਹਨਾਂ ਨੇ ਲਾਏ ਨੇ, ਤੇ ਹੁਣ ਮੈਂ ਆਵਾਜ਼ ਦਿੰਦਾ ਆ ਕਿ ਉਹ ਸਾਰੇ ਆ ਕੇ ਮੇਰੇ ਨਾਲ ਜਿਹੜੇ ਹੈਗੇ ਰਲਣ, ਮੇਰੇ ਨਾਲ ਰਲ ਜਾਣ। ਹੁਣ ਦੇਖਣਾ ਇਹ ਹੋਵੇਗਾ ਕਿ ਗੇਮ ਚੇਂਜਰ ਸਿੱਧ ਹੁੰਦੇ ਨੇ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰੀ। ਜਿੱਤਣਾ ਵੱਖਰੀ ਗੱਲ ਆ ਤੇ ਕਿਸੇ ਨੂੰ ਹਰਾਉਣਾ ਉਹ ਵੱਖਰੀ ਗੱਲ ਆ। ਮੈਦਾਨ ਦੇ ਵਿੱਚ ਵੱਡਾ ਸਵਾਲ ਇਹ ਵੀ ਆ, ਮੈਦਾਨ ਦੇ ਵਿੱਚ ਆਪਣੀ ਜਿੱਤ ਦੇ ਲਈ ਆਏ ਨੇ ਜਾਂ ਫਿਰ ਮੈਦਾਨ ਦੇ ਵਿੱਚ ਕਿਸੇ ਨੂੰ ਹਰਾਉਣ ਦੇ ਲਈ ਆਏ ਨੇ, ਕਿਉਂਕਿ ਇਹ ਚੀਜ਼ਾਂ ਪਿਛਲੇ ਸਮੇਂ ਦੇ ਵਿੱਚ ਬਰਨਾਲਾ ਦੀ ਜ਼ਿਮਨੀ ਚੋਣ ਦੇ ਵਿੱਚ ਦੇਖੀਆਂ ਗਈਆਂ। ਜਦੋਂ ਨਤੀਜੇ ਸਾਹਮਣੇ ਆਏ, ਨਤੀਜੇ ਤੋਂ ਬਾਅਦ ਗੁਰਦੀਪ ਬਾਠ ਹੋਰਾਂ ਬਾਰੇ ਇਹ ਕਿਹਾ ਗਿਆ ਕਿ ਜੇਕਰ ਗੁਰਦੀਪ ਬਾਠ ਹੋਰਾਂ ਵਾਲੀ ਵੋਟ ਜਿਹੜੀ ਹੈਗੀ ਆ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਭੁਗਤਦੀ, ਆਮ ਆਦਮੀ ਪਾਰਟੀ ਨੂੰ ਪੈਂਦੀ, ਤਾਂ ਉੱਥੇ ਕਾਲਾ ਢਿੱਲੋਂ ਕਾਂਗਰਸ ਦੇ ਵੱਲੋਂ ਜਿੱਤ ਨਹੀਂ ਹਾਸਲ ਕਰ ਸਕਦੇ ਸੀ, ਜਿੱਤ ਆਮ ਆਦਮੀ ਪਾਰਟੀ ਦੇ ਹਿੱਸੇ ਦੇ ਵਿੱਚ ਆਉਣੀ ਸੀ। ਇਸੇ ਕਰਕੇ ਮੈਂ ਵੱਡਾ ਸਵਾਲ ਕੀਤਾ ਖੜਾ ਕੀਤਾ ਹੈ ਕਿ ਉਹ ਇਹ ਆ ਕਿ ਵਾਕਿਆ ਦੇ ਵਿੱਚ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਰੀ ਜਿੱਤਣ ਦੇ ਲਈ ਆਏ ਨੇ ਜਾਂ ਫਿਰ ਉਹਨਾਂ ਨੂੰ ਜਿੱਤ ਹਾਰ ਦੇ ਨਾਲ ਮਤਲਬ ਨਹੀਂ ਹੈ, ਆਪਣੀ ਜਿੱਤ ਹਾਰ ਦੇ ਨਾਲ ਮਤਲਬ ਨਹੀਂ ਹੈ, ਉਹਨਾਂ ਦਾ ਮਤਲਬ ਸਿਰਫ ਤੇ ਸਿਰਫ ਕਿਸੇ ਦੀ ਹਾਰ। ਉਹ ਕਿਹਦੀ ਹਾਰ ਆ? ਹੁਣ ਜੋ ਉਹਨਾਂ ਦੇ ਬੋਲਾਂ ਤੋਂ ਸਾਫ਼ ਤੇ ਸਪਸ਼ਟ ਜ਼ਾਹਰ ਹੁੰਦਾ, ਜੋ ਉਹਨਾਂ ਦੇ ਬਾਗੀ ਸੁਰਾਂ ਤੋਂ ਸਾਫ਼ ਤੇ ਸਪਸ਼ਟ ਜ਼ਾਹਰ ਹੁੰਦਾ, ਉਹ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਆਉਣ ਵਾਲਾ ਸਮਾਂ ਦੱਸੇਗਾ ਕਿ ਉਹਨਾਂ ਦੇ ਕਾਗਜ਼ ਜਿਹੜੇ ਨੇ ਉਹ ਸਵੀਕਾਰ ਕੀਤੇ ਜਾਂਦੇ ਨੇ, ਉਹਨਾਂ ਦੇ ਜਿਹੜੇ ਹੈਗੇ ਨੇ ਕੀ ਚੋਣ ਨਿਸ਼ਾਨ ਮਿਲਦਾ ਆ ਤੇ ਕਿੰਨੀ ਕੁ ਭਾਰੀ ਜਿਹੜਾ ਹੈਗਾ ਸਮਰਥਨ ਉਹਨਾਂ ਨੂੰ ਮਿਲਦਾ ਆ ਤੇ ਕੈਸੀ ਬਹੁਮਤ ਉਹਨਾਂ ਨੂੰ, ਉਹਨਾਂ ਦੇ ਕਿੰਨੀਆਂ ਵੋਟਾਂ ਉਹਨਾਂ ਦੇ ਹਿੱਸੇ ਦੇ ਵਿੱਚ ਆਉਂਦੀਆਂ ਨੇ, ਕੈਸਾ ਸਮਰਥਨ ਉਹਨਾਂ ਨੂੰ ਆਮ ਲੋਕਾਂ ਦਾ ਮਿਲਦਾ ਹੈ, ਕਿ ਕੀਤੇ ਹੋਏ ਕੰਮਾਂ ਦਾ ਸਮਰਥਨ ਉਹਨਾਂ ਨੂੰ ਮਿਲਦਾ ਹੈ, ਕਿ ਜੋ ਹੁਣ ਤੱਕ ਦੇ ਕਸ਼ਮੀਰ ਸਿੰਘ ਸੋਹਲ ਹੋਰਾਂ ਨੇ ਜੈਸਾ ਕੁਝ ਕੀਤਾ ਵੈਸਾ ਸਮਰਥਨ ਉਹਨਾਂ ਨੂੰ ਮਿਲਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਸੋ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ।